ਕੋਈ 600 ਨਹੀਂ, ਕੋਈ 700 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ। ਲੈ ਜਾ 200 ਰੁਪਏ, ਉਹ 200 ਰੁਪਏ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 5 ਮੀਟਰ ਸੂਟ, ਉਹ ਦੁਪੱਟਾ ਨਾਲ। ਬਾਜ਼ਾਰ 'ਚ 500, 600, 700, ਉਹ ਕਾਦੀਆਂ 'ਚ ਆ ਜਾਓ, 5 ਦਿਨ ਦੀ ਲੱਗ ਗਈ ਬਹੁਤ ਵੱਡੀ ਸੇਲ, 10 ਜੁਲਾਈ ਤੱਕ ਆ ਜਾਓ, ਲੈ ਜਾਓ 200 ਰੁਪਏ ਦਾ ਸੂਟ।
200 ਰੁਪਏ ਦਾ ਸੂਟ ਹੈ ਭਾਜੀ, ਡਿਜ਼ਾਈਨ ਬਹੁਤ ਹੈ, ਰੰਗ ਬਹੁਤ ਹੈ, ਕਲਰ ਬਹੁਤ ਆ। ਚੱਕੋ ਆ ਕਢਾਈ ਵਾਲਾ ਸੂਟ, ਬਾਜ਼ਾਰ ਪੇ 500 ਦਾ, ਕੋਈ ਵੇਚਦਾ 600 ਦਾ, ਕੋਈ ਵੇਚਦਾ 1000 ਰੁਪਏ ਦਾ, ਦੁਪੱਟੇ ਨਾਲ ਲਾ ਕੇ 500 ਦੇ ਦੋ।
ਸੋ ਆਹ ਵੀ ਦੇਖੋ, ਉਹ ਰੰਗ ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਟੌਪ ਟੌਪ ਦੀਆਂ ਚੀਜ਼ਾਂ। ਬੁਲਬੁਲ ਦੇ ਬੱਚੇ ਲੈ ਜਾਓ 350 ਚ। ਰੈੱਡ ਸੂਟ, ਗੋਲਡਨ ਵਰਕ, ਬਾਜ਼ਾਰ ਦਾ ਰੇਟ 1200, 1500, ਸਾਡੇ ਕੋਲ ਲੈ ਜਾਓ ਸਿਰਫ 500 ਰੁਪਏ ਦਾ ਸੂਟ। ਆਹ ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਉਹਨਾਂ ਲਈ ਵੀ ਵੱਡੇ ਫਾਇਦੇ ਕਰਤੇ।
ਲੈ ਜਾਓ।
ਬਾਜ਼ਾਰ ਦੇ ਵਿੱਚ ਜਿਹੜਾ 50,000 ਰੁਪਏ ਦਾ ਕੱਪੜਾ ਸਾਡੇ ਕੋਲ ਲੈ ਜਾਓ ਸਿਰਫ 15,000 ਚ। ਉਹ ਦੇਖੋ ਕਿੰਨਾ ਰਸ਼ ਪੈ ਗਿਆ, ਠਾਠਾ ਮਾਰਦਾ ਇਕੱਠ ਆ ਗਿਆ, ਉਹ ਲੋਕ ਦੂਰੋਂ ਦੂਰੋਂ ਆ ਗਏ ਆ। ਲੋਕਾਂ ਨੇ ਪਿਆਰ ਕਰ ਲਿਆ Matu Shree Dastar ਨਾਲ, ਹੋਰ ਪਾਸੇ ਜਾਣਾ ਬੰਦ ਕਰਤਾ। ਕਹਿੰਦੇ ਬਾਜ਼ਾਰਾਂ 'ਚ ਹੁੰਦੀਆਂ ਲੁੱਟਾਂ, Matu Shree Dastar ਕਰਦੇ ਨੇ ਹੁੰਦੇ ਫਾਇਦੇ।
ਲਓ ਜੀ, ਲਗਜ਼ਰੀ ਸੂਟਾਂ ਤੇ ਵੀ ਲੱਗ ਗਈ ਸੇਲ। ਆ ਗਿਆ ਰਾਮ ਟੈਕਸ ਦਾ ਸੂਟ, ਬਾਜ਼ਾਰ 'ਚ 3500 ਰੁਪਏ ਦਾ, ਮਾਤੂ ਸ਼੍ਰੀ ਤੇ ਮਿਲਣਾ 2500 ਰੁਪਏ ਦਾ। ਚੱਕੋ ਹਜ਼ਾਰ ਹਜ਼ਾਰ ਦੇ ਫਰਕ।
ਆਹ ਦੇਖੋ ਫਰੰਟ ਸਾਰੇ, ਆਹ ਦੁਪੱਟੇ ਵੀ ਚੈੱਕ ਕਰ ਲਓ। ਬਾਜ਼ਾਰ 'ਚ ਰੇਟ 3500, 4000, 3800, ਸਾਡੇ ਕੋਲ ਆ ਜਾਓ 2000 ਰੁਪਏ ਦਾ ਸੂਟ।
ਸੂਟਾਂ ਦੇ ਨਾਲ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਦਾਜਵਰੀ ਵਾਲੇ ਸੂਟ, ਸਾਰਾ ਕੁਛ ਹੀ, ਕੋਟ ਪੈਂਟ, ਕੁੜਤੇ ਪਜਾਮੇ, ਦਸਤਾਰਾਂ, ਟਾਈਆਂ, ਇੱਕ ਛੱਤ ਹੇਠਾਂ।
ਕੋਈ 600 ਨਹੀਂ, ਕੋਈ 700 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ। ਲੈ ਜਾ 200 ਰੁਪਏ, ਉਹ 200 ਰੁਪਏ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 5 ਮੀਟਰ ਸੂਟ, ਉਹ ਦੁਪੱਟਾ ਨਾਲ। ਬਾਜ਼ਾਰ 'ਚ 500, 600, 700, ਉਹ ਕਾਦੀਆਂ 'ਚ ਆ ਜਾਓ, 5 ਦਿਨ ਦੀ ਲੱਗ ਗਈ ਬਹੁਤ ਵੱਡੀ ਸੇਲ, 10 ਜੁਲਾਈ ਤੱਕ ਆ ਜਾਓ, ਲੈ ਜਾਓ 200 ਰੁਪਏ ਦਾ ਸੂਟ। ਬਾਈ ਜੀ 200 ਰੁਪਏ ਦਾ ਸੂਟ।
200 ਦਾ। ਹਾਂਜੀ ਭਾਜੀ, ਹੁਣ ਬਟਾਲਾ, ਦਸੂਆ, ਟਾਂਡਾ, ਮੁਕੇਰੀਆਂ ਜਾਣ ਦੀ ਲੋੜ ਨਹੀਂ, ਆ ਜਾਓ ਕਾਦੀਆਂ ਬੁੱਟਰ ਰੋਡ ਤੇ। 5 ਮੀਟਰ ਸੂਟ ਪਿਓਰ ਦੁਪੱਟਾ 200, 200, 200, 200।
ਲਓ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਫੇਰੀ ਲਾ ਕੱਪੜਾ ਵੇਚਣਾ, ਲੈ ਜਾਓ 200 ਰੁਪਏ ਦਾ ਸੂਟ। ਉਹ ਚੈਲੰਜ ਆ ਚੈਲੰਜ, ਨਾ ਕਿਸੇ ਨੇ ਦੇਣਾ, ਨਾ ਕੋਈ ਦੇ ਸਕਦਾ। ਉਹ ਦੁਕਾਨਦਾਰ ਖਰੀਦਦੇ 400-400 ਦਾ, ਉਹ ਵੇਚਦੇ 600-600 ਦਾ, ਪਰ ਸਾਡੇ ਕੋਲ ਆ ਜਾਓ, ਲੈ ਜਾਓ 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ।
200 ਰੁਪਏ ਦਾ ਸੂਟ ਹੈ ਭਾਜੀ, ਡਿਜ਼ਾਈਨ ਬਹੁਤ ਹੈ, ਰੰਗ ਬਹੁਤ ਹੈ, ਕਲਰ ਬਹੁਤ ਆ। ਆ ਚੱਕੋ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਚੱਕੋ ਆ ਕਢਾਈ ਵਾਲਾ ਸੂਟ, ਬਾਜ਼ਾਰ ਪੇ 500 ਦਾ, ਕੋਈ ਵੇਚਦਾ 600 ਦਾ, ਕੋਈ ਵੇਚਦਾ 1000 ਰੁਪਏ ਦਾ, ਦੁਪੱਟੇ ਨਾਲ ਲਾ ਕੇ 500 ਦੇ ਦੋ, 500 ਦੇ ਦੋ, 500 ਦੇ ਦੋ।
250 ਰੁਪਏ ਦਾ ਸੂਟ।
ਬਿਲਕੁਲ ਭਾਜੀ।
ਲਓ ਆ ਵੀ ਲਾ ਤੇ ਜੀ, ਪਟਾਕੇ ਹੀ ਪਾ ਤੇ। ਓਏ 8-800 ਵਾਲੇ ਸੂਟ ਵੀ ਕਰਤੇ 500 ਦੇ ਦੋ। ਲੈ ਜਾਓ 250 ਰੁਪਏ, 250 ਰੁਪਏ, 250 ਰੁਪਏ, 250-250 ਸੂਟ ਲੈ ਜਾਓ।
ਉਹ ਕਾਟਨ ਦਾ ਮਾਲ ਨਹੀਂ ਰੱਖਣਾ ਕਾਦੀਆਂ 'ਚ, ਹੁਣ ਲੋਕਾਂ ਦੇ ਘਰਾਂ 'ਚ ਪਹੁੰਚਾ ਦੇਣਾ ਆ। 700 ਵਾਲਾ ਸੂਟ 350, 350, 350।
5 ਦਿਨ ਜੀ, 5 ਦਿਨ ਸਿਰਫ ਤੁਹਾਡੇ ਕੋਲ ਰਹਿ ਗਏ, 5 ਦਿਨ। 5 ਦਿਨਾਂ ਦੇ ਵਿੱਚ ਵਿੱਚ ਆ ਜਾਓ, ਲੈ ਜਾਓ 8-800 ਵਾਲੇ ਸੂਟ 350 ਚ। ਆ ਵੀ ਦੇਖੋ, ਉਹ ਰੰਗ ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਟੌਪ ਟੌਪ ਦੀਆਂ ਚੀਜ਼ਾਂ, ਬੁਲਬੁਲ ਦੇ ਬੱਚੇ ਲੈ ਜਾਓ 350 ਚ। ਆ ਵੀ ਚੱਕੋ 350 ਚ। ਓਏ ਆਹ ਦੇਖੋ, ਉਹ ਬਾਜ਼ਾਰ ਚ ਕੋਈ ਕਹਿੰਦਾ 1500, ਕੋਈ ਕਹਿੰਦਾ 1400, ਇੱਥੇ ਲੈ ਜਾਓ ਸਿਰਫ 500 ਦਾ ਸੂਟ, 500 ਦਾ ਸੂਟ ਦੇ ਦਿਆਂਗੇ। ਆ ਵੀ 500, 500, 1500-1500 ਵਾਲਾ ਸੂਟ ਕਰਤਾ 500। ਬਾਜ਼ਾਰ ਚ 1500 ਦਾ ਇੱਕ, ਸਾਡੇ ਕੋਲ ਆਓ ਲੈ ਜਾਓ 1500 ਦੇ ਤਿੰਨ ਲੈ ਜਾਓ।
ਟੀਚਰਾਂ ਵਾਲੇ ਸੂਟ, ਆ ਮੈਡਮ ਵਾਲੇ ਸੂਟ, ਉਹ 16 1600 ਵਾਲੇ ਸੂਟ 650, 650, 650।
ਆ ਵੀ ਚੀਜ਼ਾਂ ਚੈੱਕ ਕਰੋ, ਗਲੇ ਦੇ ਕੰਮ ਦੇਖੋ ਕਿੰਨਾ ਪਿਆਰਾ ਕੀਤਾ, ਪੂਰਾ ਫਰੰਟ ਦੇਖੋ, ਦੁਪੱਟੇ ਦੇਖੋ, ਰੇਟ 650, 650, 650। ਉਹ ਕੁੜੀਆਂ ਲਈ ਆ ਦੇਖੋ ਬਈ, ਕੁੜੀਆਂ ਦੇ ਲਈ ਟੌਪ ਦਾ ਸੂਟ, ਟੌਪ ਦਾ ਰੰਗ, ਮਲਾਈ ਵਰਗਾ ਕੱਪੜਾ, ਬਾਜ਼ਾਰ ਦਾ ਰੇਟ 1600-1700, ਸਾਡੇ ਕੋਲੋਂ 650। ਆ ਵੀ ਚੈੱਕ ਕਰ ਲਓ। ਮੈਂ ਕਿਹਾ ਜਿਹੜੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ ਉਹ ਗਹਿਣੇ ਆ, ਗਹਿਣੇ ਨਾ ਕਿਸੇ ਨੇ ਦੇਣੇ, ਨਾ ਕਿਸੇ ਤੋਂ ਦੇ ਹੋਣੇ ਆ। ਛੇਤੀ ਆ ਜਾਓ, 5 ਦਿਨ ਵੱਡੀ ਸੇਲ ਆ, ਹੋਰ ਪਾਸੇ ਜਾਓ ਨਾ, ਲੁੱਟਾਂ ਆਪਣੀਆਂ ਕਰਾਓ ਨਾ। ਐਦਾਂ ਦੇ ਚਮ ਚਮ ਕਰਦੇ ਸੂਟ, ਬੁਲਬੁਲ ਦੇ ਬੱਚੇ ਵਰਗੇ ਸੂਟ ਲੈ ਜਾਓ 7-700 ਚ, 7-700 ਚ ਲੈ ਜਾਓ, 7-700 ਚ।
ਲਓ ਜੀ, ਲਗਜ਼ਰੀ ਸੂਟਾਂ ਤੇ ਵੀ ਲੱਗ ਗਈ ਸੇਲ। ਰਾਇਲ ਕਲਾਸ ਆ ਗਿਆ ਰਾਮ ਟੈਕਸ ਦਾ ਸੂਟ, ਬਾਜ਼ਾਰ 'ਚ 3500 ਰੁਪਏ ਦਾ, ਮਾਤੂ ਸ਼੍ਰੀ ਤੇ ਮਿਲਣਾ 2500 ਰੁਪਏ ਦਾ। ਚੱਕੋ ਹਜ਼ਾਰ ਹਜ਼ਾਰ ਦੇ ਫਰਕ। ਚੱਕੋ ਜੀ, ਪਿਓਰ ਕੋਟਨਾ, ਪਿਓਰ ਕਢਾਈਆਂ, ਪਿਓਰ ਦੇ ਦੁਪੱਟੇ, ਐਟਮਾਂ ਪੂਰੀਆਂ ਬ੍ਰਾਂਡਡ। ਰਾਮ ਟੈਕਸ, ਰਾਮ ਟੈਕਸ ਆ ਗਿਆ। ਬਾਜ਼ਾਰ 'ਚ 2500, 2600 ਰਾਮ ਟੈਕਸ ਦਾ ਰੇਟ, 1275 'ਚ ਲੈ ਜਾਓ, 1275 'ਚ।
ਦੇਖੋ ਘੇਰੇ ਚੈੱਕ ਕਰ ਲਓ, ਦੁਪੱਟਿਆਂ ਦੇ ਪ੍ਰਿੰਟ ਚੈੱਕ ਕਰ ਲਓ, ਰੰਗ ਹਲਕੇ ਹਲਕੇ, ਮਲਾਈ ਵਰਗਾ ਕੱਪੜਾ, 1275, 1275। ਉਹ ਚੀਕਾਂ ਮਾਰ ਮਾਰ ਕਹਿੰਦੇ ਓਏ, ਉਹ ਲੋਕੋ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਦੁਕਾਨਦਾਰ ਜਿਹੜੇ ਹਜ਼ਾਰ ਹਜ਼ਾਰ ਦਾ 3-3 ਹਜ਼ਾਰ ਦਾ ਦਿੰਦੇ, ਉੱਥੇ ਨਾ ਜਾਓ। ਜਿਹੜਾ 5-500 ਵਾਲਾ ਸੂਟ 1500 ਦਾ ਦਿੰਦੇ, ਉੱਥੇ ਨਾ ਜਾਓ। Matu Shree Dastar Qadian ਦੇ ਆ ਜਾਓ, ਜਿੱਥੇ ਐਦਾਂ ਦੇ ਫੋਟੋ ਵਾਲੇ ਸੂਟ। ਆਹ ਦੇਖੋ ਫਰੰਟ ਸਾਰੇ, ਆਹ ਦੁਪੱਟੇ ਵੀ ਚੈੱਕ ਕਰ ਲਓ। ਬਾਜ਼ਾਰ 'ਚ ਰੇਟ 3500, 4000, 3800, ਸਾਡੇ ਕੋਲ ਆ ਜਾਓ 2000 ਰੁਪਏ ਦਾ ਸੂਟ, ਸਿਰਫ 2000 ਰੁਪਏ ਦਾ ਸੂਟ ਲੈ ਜਾਓ।
ਦੇਖੋ ਜੀ, ਗਲੇ ਕਿੰਨੇ ਸ਼ਾਨਦਾਰ ਬਣੇ ਆ, ਘੇਰੇ ਕਿੰਨੇ ਪਿਆਰੇ ਬਣੇ ਆ। ਰਾਮ ਟੈਕਸ ਦਾ ਪਿਓਰ ਦਾ ਸੂਟ ਹੈ, ਅੱਧ ਮੁੱਲ 'ਚ ਲਾਤੇ, ਅੱਧ ਮੁੱਲ ਦੇ ਵਿੱਚ। ਮੇਰੀ ਗੱਲ ਸੁਣ ਲਓ, ਨਾ ਜਾਣਾ ਟਾਂਡਾ, ਦਸੂਆ, ਮੁਕੇਰੀਆਂ, ਪਠਾਨਕੋਟ, ਗੁਰਦਾਸਪੁਰ, ਬਟਾਲਾ ਸਭ ਭੁੱਲ ਜਾਓ, ਅੰਮ੍ਰਿਤਸਰ, ਜਲੰਧਰ, ਫਗਵਾੜਾ, ਹੁਸ਼ਿਆਰਪੁਰ ਸਭ ਭੁੱਲ ਜਾਓ, ਜੰਡਿਆਲਾ ਭੁੱਲ ਜਾਓ। ਕਾਦੀਆਂ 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 ਅੱਧ ਮੁੱਲ ਦੀ ਸੇਲ ਲੱਗ ਗਈ, ਲੈ ਜਾਓ। ਸਿਰਫ 5 ਦਿਨ, 5 ਦਿਨ। ਆ ਨਹੀਂ ਰੱਖਣਾ ਮਾਲ, ਆ ਇੰਨਾ ਨਹੀਂ ਰੱਖਣਾ ਸਟਾਕ। ਆਹ ਸੂਟ ਤਾਂ ਘਰ 'ਚ ਰੱਖਣੇ ਨਹੀਂ, ਲੋਕਾਂ ਦੇ ਘਰਾਂ 'ਚ ਪਹੁੰਚਾ ਦੇਣੇ। ਲੈ ਜਾਓ, ਲੈ ਜਾਓ, ਲੈ ਜਾਓ।
ਆਹ ਦੇਖੋ ਜੀ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਉਹਨਾਂ ਲਈ ਵੀ ਵੱਡੇ ਫਾਇਦੇ ਕਰਤੇ। ਬਾਜ਼ਾਰ ਦੇ ਵਿੱਚ ਜਿਹੜਾ 50,000 ਰੁਪਏ ਦਾ ਕੱਪੜਾ ਸਾਡੇ ਕੋਲੋਂ ਲੈ ਜਾਓ ਸਿਰਫ 15,000 'ਚ। ਆਹ ਸੂਟ ਦੀ ਕੀਮਤ 1050 ਰੁਪਏ, ਸਾਡੀ ਕੀਮਤ 350, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਆਹ ਵੀ ਦੇਖੋ ਚੀਜ਼ਾਂ, ਰੈੱਡ ਸੂਟ ਗੋਲਡਨ ਵਰਕ, ਬਾਜ਼ਾਰ ਦਾ ਰੇਟ 1200 1500, ਸਾਡੇ ਕੋਲੋਂ ਲੈ ਜਾਓ ਸਿਰਫ 500 ਰੁਪਏ ਦਾ ਸੂਟ। ਉਹ ਦੁਪੱਟੇ ਦੇਖੋ, ਕੁੜੀਆਂ ਲਈ ਸੋਹਣੇ ਸੋਹਣੇ ਡਿਜ਼ਾਈਨਰ ਦੁਪੱਟੇ। ਉਹ ਘੇਰੇ ਦੇਖੋ, ਸੂਟਾਂ ਦੇ ਰੰਗ ਦੇਖੋ, ਡਿਜ਼ਾਈਨ ਦੇਖੋ। ਜਿਹੜਾ ਬਾਜ਼ਾਰ ਦੇ ਵਿੱਚ 2000 ਰੁਪਏ ਦਾ ਸੂਟ ਸਾਡੇ ਕੋਲੋਂ ਲੈ ਜਾਓ 1500 ਦੇ ਦੋ, 750 ਰੁਪਏ ਦਾ ਸੂਟ ਦੇ ਰਹੇ ਆ, 750 ਦਾ ਸੂਟ।
ਚੱਕੋ ਭਾਜੀ, ਨੈਚੁਰਲ ਕਰੇਵ ਦਾ ਬੇਸ, ਦੁਪੱਟਾ ਪਿਓਰ ਦਾ ਕਢਾਈ ਵਾਲਾ, ਮਾਰਕੀਟ ਦੇ ਰੇਟ 1800 ਰੁਪਿਆ, ਕਾਦੀਆਂ ਦੇ ਸਿਰਫ 850 ਰੁਪਏ ਦਾ, 850 ਰੁਪਏ ਦਾ। ਆ ਚੱਕੋ ਭਾਜੀ, ਬਾਟਮ ਤੇ ਵਰਕ ਹੈ, ਨਾਲ ਘੇਰੇ ਤੇ ਵਰਕ ਹੈ, ਦੁਪੱਟਾ ਕਿੱਡਾ ਸ਼ਾਨਦਾਰ ਮਿਲਣੀ ਦੇ ਵਿੱਚ ਨਾਲ ਲਾ ਕੇ ਜਦੋਂ ਸੂਟ ਦਿੱਤਾ ਨਾ ਬਾਟਮ ਵਰਕ ਵਾਲਾ, ਉਹਨਾਂ ਨੇ ਕਹਿਣਾ 3000 ਵਾਲਾ ਸੂਟ ਦੇਤਾ, 1000 ਰੁਪਏ ਦਾ ਸੂਟ ਆ। ਚੱਕੋ ਜੀ, 1000 ਰੁਪਏ ਦਾ।
ਦੇਖੋ ਜੀ, ਕੈਮਰਾ ਚਾਰੇ ਪਾਸੇ ਘੁਮਾ ਕੇ ਦਿਖਾ ਦਿਓ। ਉਹ ਦੇਖੋ ਕਿੰਨਾ ਰਸ਼ ਪੈ ਗਿਆ, ਠਾਠਾ ਮਾਰਦਾ ਇਕੱਠ ਆ ਗਿਆ। ਉਹ ਲੋਕ ਦੂਰੋਂ ਦੂਰੋਂ ਆ ਗਏ ਆ। ਲੋਕਾਂ ਨੇ ਪਿਆਰ ਕਰ ਲਿਆ Matu Shree Dastar ਨਾਲ, ਹੋਰ ਪਾਸੇ ਜਾਣਾ ਬੰਦ ਕਰਤਾ। ਕਹਿੰਦੇ ਬਾਜ਼ਾਰਾਂ 'ਚ ਹੁੰਦੀਆਂ ਲੁੱਟਾਂ, Matu Shree Dastar ਕਰਦੇ ਨੇ ਹੁੰਦੇ ਫਾਇਦੇ। ਖੱਬੇ ਸੱਜੇ ਦੇਖੋ, ਦੁਕਾਨ ਤੇ ਵੱਡਾ ਹੜ੍ਹ ਆ ਗਿਆ। ਉਹ ਲੋਕ ਤਾਂ ਘਰਾਂ 'ਚੋਂ ਨਿਕਲੇ, ਤੁਸੀਂ ਵੀ ਆ ਜਾਓ ਛੇਤੀ। ਵਿਆਹ ਭਾਵੇਂ ਅਗਸਤ 'ਚ ਆ, ਭਾਵੇਂ ਸਤੰਬਰ 'ਚ ਆ, ਭਾਵੇਂ ਅਕਤੂਬਰ 'ਚ ਆ, ਛੇਤੀ ਆ ਜਾਓ। ਵਿਆਹਾਂ ਸ਼ਾਦੀਆਂ ਦਾ ਕੱਪੜਾ ਕੌਡੀਆਂ ਦੇ ਭਾਅ।
ਦੇਖੋ ਭਾਜੀ, ਝੋਨੇ 'ਚੋਂ ਲੋਕੀ ਹੋ ਗਏ ਆ ਫ੍ਰੀ, ਕਹਿੰਦੇ ਹੁਣ ਸਾਡੇ ਕੋਲ ਟਾਈਮ ਹੈ ਖੁੱਲਾ ਡੁੱਲਾ, ਕਾਦੀਆਂ ਦੇ ਵਿੱਚ ਜਾਵਾਂਗੇ, ਦਾਜਵਰੀ ਦਾ ਕੱਪੜਾ ਲੈ ਕੇ ਆਵਾਂਗੇ, ਫਾਇਦੇ ਅਸੀਂ ਦੁੱਗਣੇ ਕਰਾਵਾਂਗੇ।
ਦੇਖੋ ਫਾਇਦਾ ਤੁਹਾਡਾ ਹੋਣਾ 5 ਦਿਨ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਆ, 5 ਦਿਨ ਦੀ ਸੇਲ ਆ, ਮੁੜ ਕੇ ਤੁਹਾਡਾ ਫਾਇਦਾ ਹੋਣਾ ਨਹੀਂ। ਆ ਜਾਓ, ਲੱਖਾਂ ਰੁਪਈਆਂ ਵਾਲਾ ਕੱਪੜਾ ਹਜ਼ਾਰਾਂ ਰੁਪਈਆਂ 'ਚ ਲੈ ਜਾਓ, ਕੌਡੀਆਂ ਦੇ ਭਾਅ ਦੇ ਰਹੇ ਆ, ਕੌਡੀਆਂ ਦੇ।
ਦੇਖੋ ਜੀ ਭਾਜੀ, ਸੂਟਾਂ ਦੇ ਨਾਲ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਦਾਜਵਰੀ ਵਾਲੇ ਸੂਟ, ਸਾਰਾ ਕੁਛ ਹੀ, ਕੋਟ ਪੈਂਟ, ਕੁੜਤੇ ਪਜਾਮੇ, ਦਸਤਾਰਾਂ, ਟਾਈਆਂ, ਇੱਕ ਛੱਤ ਹੇਠਾਂ। ਦੇਖੋ ਜੀ, ਕੋਟ ਪੈਂਟ ਬਾਜ਼ਾਰਾਂ 'ਚ 15-15 ਹਜ਼ਾਰ ਦਾ 2 ਪੀਸ ਬਣਦਾ ਹੈ, 2995 'ਚ ਦਵਾਂਗੇ। 30-30 ਹਜ਼ਾਰ ਵਾਲਾ ਕੋਟ ਪੈਂਟ 3760 ਤੇ ਦਵਾਂਗੇ। 15-1500, 2-2000 ਵਾਲੇ ਕੁੜਤੇ ਪਜਾਮੇ 895 'ਚ ਦਵਾਂਗੇ। ਮੈਂ ਕਹਿੰਦਾ ਰਿਕਾਰਡ ਤੋੜ ਦਾਂਗੇ। 5 ਦਿਨ ਕਾਦੀਆਂ ਆ ਜਾਓ, ਚਾਹੇ ਤੁਸੀਂ NRI ਹੋ ਚਾਹੇ ਲੋਕਲ ਹੋ, ਕੰਮਾਂ ਕਾਰਾਂ ਚੋਂ ਫ੍ਰੀ ਹੋ ਕੇ ਆ ਜਾਓ। ਹੁਣ 5 ਦਿਨ ਮੇਲੇ ਲੱਗਣੇ ਆ, ਸੂਟ ਲੈ ਕੇ ਰੱਖ ਲਓ, ਵਿਆਹ ਸ਼ਾਦੀ ਦੇ ਟੌਰ ਕੱਢਣ ਦੇ ਕੰਮ ਆਉਣਗੇ।
ਦੇਖੋ ਸਾਡੇ ਕੋਲ 200 ਰੁਪਏ ਤੋਂ ਲੈ ਕੇ 20,000 ਤੱਕ ਦੇ ਸੂਟ ਮਿਲ ਜਾਣੇ ਆ। ਇਦਾਂ ਦੇ ਬੁਟੀਕਾਂ ਵਾਲੇ ਡਿਜ਼ਾਈਨਰ ਪੀਸ 16, 17, 1800 ਦੀ ਰੇਂਜ ਦੇ ਵਿੱਚ ਮਿਲ ਜਾਣੇ ਆ। ਛੇਤੀ ਆ ਜਾਓ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਵੱਡੇ ਫਾਇਦੇ, ਵੱਡੀਆਂ ਆਫਰਾਂ, ਥੋੜੇ ਪੈਸਿਆਂ ਦੇ ਵਿੱਚ ਵੱਡੇ ਝੋਲੇ ਭਰ ਕੇ ਦਵਾਂਗੇ। ਆਉਣਾ ਤੁਸੀਂ Qadian, ਨੰਬਰ ਸਕਰੀਨ ਤੇ ਆ, ਨਹੀਂ ਕੋਈ ਸਮਝ ਲੱਗੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.